ਇਹ ਬੋਦੇ ਦੀ ਖੂਹੀ ਤੇ ਸਰਪੰਚ ਗੁਰਦੇਵ ਸਿੰਘ ਸਾਬਾ ਤੇ ਉਹਨੇ ਕੋਈ ਮੇਲਾ ਮੂਲਾ ਕਹਿੰਦੇ ਕਰਵਾ ਰਿਹਾ ਸੀ। ਸਾਡੀ ਪੀਸੀਆਰ ਵੀ ਇੱਥੇ ਤੈਨਾਤ ਸੀ ਤੇ ਪਤਾ ਲੱਗਾ ਵੀ ਇੱਥੇ ਕੋਈ ਫਾਇਰ ਇੰਸੀਡੈਂਸ ਹੋਇਆ ਹੈ। ਉਹਦੇ ਚ ਸਰਪੰਚ ਦੇ ਇੱਕ ਉਹਦਾ ਕੋਈ ਪ੍ਰਾਈਵੇਟ ਤੌਰ ਤੇ ਬਾਊਂਸਰ ਉਹਨੇ ਨਾਂ ਰੱਖਿਆ ਸੀ ਉਹਦੇ, ਇੱਕ ਸੇਵਾਦਾਰ ਦੇ ਤੇ ਇੱਕ ਲੇਡੀ ਆ ਕੋਈ, ਉਹਦੇ ਲੱਤ 'ਚ ਪਤਾ ਲੱਗਾ ਕਿ ਗੋਲੀ ਲੱਗੀ ਹੈ ਤੇ ਇੱਕ ਬੰਦਾ ਜਿਹੜਾ ਦੂਜੇ ਪਾਸੋਂ ਕਹਿੰਦੇ ਕੋਈ ਫੜਿਆ, ਉਹ ਹਸਪੀਟਲ ਹੈ ਉਹ ਵੀ। ਤੇ ਹੁਣੇ ਮੈਂ ਜਾ ਕੇ ਸਾਰੇ ਹਾਲਾਤ ਪਤਾ ਕਰਕੇ ਜੋ ਵੀ ਹਾਲਾਤ ਹੋਣਗੇ ਉਹਦੇ ਮੁਤਾਬਕ ਅੱਗੇ ਜਿਹੜਾ ਤੁਹਾਨੂੰ ਮੈਂ ਦੱਸਾਂਗਾ।
ਸਾਡੇ ਕੋਲ ਟੋਟਲ 6 ਪੇਸ਼ੈਂਟ ਆਏ ਸੀਗੇ with alleged history of gun shot. ਉਹਦੇ 'ਚ ਪੰਜ ਮੇਲ ਸੀਗੇ ਤੇ ਇੱਕ ਫੀਮੇਲ ਸੀਗੀ। ਤੇ ਇਹਨਾਂ 'ਚ ਜਿਹੜੇ ਟੋਟਲ ਜਿਹੜੇ 6 ਤੇ 6 ਪੇਸ਼ੈਂਟ ਹੀ ਰੈਫਰ ਕੀਤੇ ਗਏ ਨੇ ਗੁਰੂ ਨਾਨਕ ਦੇਵ ਅੰਮ੍ਰਿਤਸਰ ਵੱਲੋਂ ਰੈਫਰ ਕੀਤੇ ਪਏ ਨੇ।
ਕਿਹੜੇ ਪਿੰਡ ਤੋਂ ਆਏ ਤੇ ਕਿੰਨੇ ਵਜੇ ਆਏ?
ਇਹ ਸਾਡੇ ਕੋਲ ਤਕਰੀਬਨ 1:45 ਵਜੇ ਤੋਂ ਪਹਿਲਾਂ ਪੇਸ਼ੈਂਟ ਆਇਆ ਸੀਗਾ। ਉਸ ਤੋਂ ਬਾਅਦ ਦੋ ਤਿੰਨ ਪੇਸ਼ੈਂਟ ਇਕੱਠੇ ਆਏ ਆ। ਫਿਰ ਉਸ ਤੋਂ ਬਾਅਦ ਥੋੜ੍ਹੇ ਟਾਈਮ ਤੱਕ 15-20 ਮਿੰਟ ਦੀ ਦੇਰੀ ਦੇ ਬਾਅਦ ਪੇਸ਼ੈਂਟ ਸਾਡੇ ਕੋਲ ਲਗਾਤਾਰ ਆਉਂਦੇ ਰਹੇ ਨੇ ਤਕਰੀਬਨ 2:30 ਵਜੇ ਤੱਕ।
ਪਿੰਡ ਕਿਹੜਾ?
ਇਹ ਬੋਦੇ ਦੀ ਖੂਹੀ ਤੇ ਦੱਸਿਆ ਜਾ ਰਿਹਾ ਜੋ ਵੀ
ਪਿੰਡ ਕਿਹੜਾ?
ਤੇ ਕੰਡੀਸ਼ਨ ਉਹਨਾਂ ਦੇ ਵਿੱਚੋਂ ਕਿੰਨਿਆਂ ਦੀ ਕ੍ਰਿਟੀਕਲ ਸੀ, ਕਿੰਨਿਆਂ ਦੀ ਸਹੀ ਸੀ?
ਕੰਡੀਸ਼ਨ ਇਹ ਤਾਂ ਹਜੇ ਫਿਲਹਾਲ ਤਕਰੀਬਨ ਚਾਰ ਪੇਸ਼ੈਂਟਸ ਤਾਂ ਹੈਗੇ ਸੀਗੇ ਜਿਨ੍ਹਾਂ ਦੀ ਵਾਕਈ ਕ੍ਰਿਟੀਕਲ ਪੇਸ਼ੈਂਟ, ਛੇ ਚੋਂ ਜਿਹੜੇ ਚਾਰ ਪੇਸ਼ੈਂਟ ਸੀਗੇ।
ਸਰ, ਨਾਮ ਹੈਗਾ?